A B P Sanjha, ਤੁਹਾਨੂੰ ਰੱਖੇ ਅੱਗੇ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ hansali ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦਾ ਜਾਣਾ ਸ਼ੁੱਕਰਵਾਰ ਸਵੇਰੇ ਤੋਂ ਹੀ ਜਾਰੀ ਹੈ। ਲੋਕਾਂ ਦਾ ਹਜੂਮ ਪਿੰਡ hansali ਵੱਲ ਜਾ ਰਿਹਾ ਹੈ Sant Ajit Singh hansali ਵਾਲਿਆਂ ਦੇ ਅੰਤਮ ਦਰਸ਼ਨ ਲਈ। ਵੀਰਵਾਰ ਰਾਤ ਤੋਂ ਹੀ ਜਿਵੇਂ ਹੀ ਸੰਗਤਾਂ ਨੂੰ Sant Ajit singh ਦੇ ਅਕਾਲ ਚਲਾਣੇ ਬਾਰੇ ਪਤਾ ਲੱਗਾ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ hansali ਪਹੁੰਚਣੀਆਂ ਸ਼ੁਰੂ ਹੋ ਗਈਆਂ। ਹਰ ਵਰਗ ਦੇ ਲੋਕ hansali ਪਿੰਡ ਵੱਲ ਪਹੁੰਚ ਰਹੇ ਨੇ।
ਅੱਖਾਂ 'ਚ ਹੰਝੂ ਨੇ, ਹਿਰਦਿਆਂ 'ਚ ਹੰਝੂ ਨੇ, ਬੜੇ ਦੁਖੀ ਨੇ ਲੋਕ ਕਿ ਬਾਬਾ ਜੀ ਸਾਨੂੰ ਇੰਨੀ ਛੇਤੀ ਕਿਉਂ ਵਿਛੋੜਾ ਦੇ ਗਏ।
ਮਤਲਬ ਮੇਰੇ ਪਾਕਿਸਤਾਨ ਤੋਂ ਵੀ ਆਉਂਦੇ ਨੇ ਜੀ, ਮਤਲਬ ਸਾਰੇ ਮਤਲਬ ਹਿੰਦੂ, ਮੁਸਲਿਮ, ਕ੍ਰਿਸਚਨ ਜਿੰਨੇ ਵੀ ਸਾਰੇ ਬਾਬਾ ਜੀ ਨੂੰ ਮਤਲਬ ਮੰਨਦੇ ਨੇ ਜੀ। ਹਾਂਜੀ, ਪਲੇਅਰ ਜਿੰਨੇ ਵੀ।
yuvraj.
ਹੁਣ ਵੀ ਮੇਰਾ ਫੋਰਨ ਕੰਟਰੀ 'ਚੋਂ ਕਈ ਬੱਚਿਆਂ ਦੇ ਫੋਨ ਆਏ ਨੇ ਵੀ ਬਾਬਾ ਜੀ ਦੇ ਮਤਲਬ ਅਸੀਂ ਦਰਸ਼ਨ ਕਰਨੇ, ਮਤਲਬ ਉੱਥੋਂ ਆ ਰਹੇ ਨੇ।
ਬੜਾ ਮਨ ਉਦਾਸ ਹੋਇਆ ਹੈ। ਤਾਂ ਕੁਛ ਕਹਿਣ ਦੀ ਵੀ ਯਾਨੀ ਅਸੀਂ ਕੁਛ ਕਹਿ ਹੀ ਨਹੀਂ ਸਕਦੇ।
ਪਿੰਡ 'ਚ ਅਨਾਉਂਸਮੈਂਟ ਹੋਈ ਨਾ, ਅਨਾਉਂਸਮੈਂਟ ਤੋਂ ਪਤਾ ਲੱਗਿਆ ਵੀ ਬਾਬਾ ਜੀ ਸਰੀਰ ਛੱਡ ਗਏ ਨੇ।
ਜਿੱਦਾਂ ਆਪਾਂ ਘਰ ਤੋਂ ਤੁਰ ਪੈਂਦੇ ਹਾਂ, ਉੱਦਾਂ ਹੀ ਕਦਮ ਕਦਮ ਸਾਹੀ ਬਾਬਾ ਜੀ ਮਨ ਦੇ ਵਿੱਚ ਕਹਿ ਦਿੰਦੇ ਹਾਂ ਕਿ ਭਾਈ ਗੁਰੂ ਕਿਰਪਾ ਕਰੂਗਾ ਤਾਂ ਘਰ ਜਾਣਾ, ਜਾਣ ਦੇ ਸਾਰ ਹੀ ਸਾਨੂੰ ਦਿਸ ਪੈਂਦਾ ਸੀ ਕਿ ਮਹਾਰਾਜ ਦੀ, ਗੁਰੂ ਮਹਾਰਾਜ ਦੀ ਆਸ਼ੀਰਵਾਦ ਸਾਨੂੰ ਮਿਲਿਆ ਹੈ। ਕੁਛ ਨਹੀਂ ਕਹਿ ਸਕਦੇ, ਸਾਡੇ ਨਾਲੋਂ ਬਹੁਤ ਵੱਡੀ ਘਾਟ ਹੋ ਗਈ ਅੱਜ।
Sant Ajit Singh hansali ਵਾਲਿਆਂ ਨੇ ਨਾ ਸਿਰਫ ਧਾਰਮਿਕ ਕਾਰਜ ਕੀਤੇ ਬਲਕਿ ਸਮਾਜਿਕ ਖੇਤਰ ਵਿੱਚ ਵੀ ਕੰਮ ਕੀਤੇ। ਇਹੋ ਕਾਰਨ ਹੈ ਕਿ ਆਮ ਸ਼ਰਧਾਲੂਆਂ ਦੇ ਨਾਲ-ਨਾਲ ਹਰ ਖੇਤਰ ਨਾਲ ਸੰਬੰਧਿਤ ਹਸਤੀਆਂ ਦਾ ਡੇਰੇ ਆਉਣਾ ਜਾਣਾ ਸੀ। ਸਿਆਸਤ ਹੀ ਨਹੀਂ ਬਲਕਿ ਭਾਰਤੀ ਕ੍ਰਿਕਟ ਟੀਮ ਦੇ ਖਿਡਾਰੀ Yuvraj Singh ਤੇ ਹਰਭਜਨ ਸਿੰਘ ਵੀ Sant Ajit singh ਦੇ ਸ਼ਰਧਾਲੂ ਨੇ। Yuvraj Singh ਦੀ Sant Ajit Singh hansali ਵਾਲਿਆਂ ਵਿੱਚ ਸ਼ਰਧਾ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਯੂਵੀ ਨੇ ਆਪਣੇ ਟਵਿੱਟਰ ਪੇਜ ਤੇ ਇਸ ਸਬੰਧ ਵਿੱਚ tweet ਕੀਤਾ ਹੈ। ਉਹਨਾਂ ਲਿਖਿਆ, ਸੰਤ ਬਾਬਾ hansali ਵਾਲਿਆਂ ਦੇ ਅਕਾਲ ਚਲਾਣੇ ਦਾ ਦੁੱਖ ਵਿਅਕਤ ਨਹੀਂ ਕਰ ਸਕਦਾ, ਰੱਬ ਦਾ ਫਰਿਸ਼ਤਾ ਵਾਪਸ ਚਲਾ ਗਿਆ। ਇਸ ਤੋਂ ਇਲਾਵਾ ਮਰਹੂਮ ਪਹਿਲਵਾਨ ਦਾਰਾ ਸਿੰਘ, ਬਾਕਸਰ ਵਿਜੇਂਦਰ ਸਿੰਘ, ਮੇਨਕਾ ਗਾਂਧੀ, ਫਿਲਮ ਐਕਟਰ ਧਰਮਿੰਦਰ ਦੀ ਪਤਨੀ ਪ੍ਰਕਾਸ਼ ਕੌਰ ਅਤੇ ਐਕਟਰ ਬੌਬੀ ਦਿਓਲ ਵੀ hansali ਵਿੱਚ Sant Ajit singh ਦੇ ਦਰਸ਼ਨਾਂ ਲਈ ਆਉਂਦੇ ਰਹੇ ਨੇ।
A B P Sanjha, ਤੁਹਾਨੂੰ ਰੱਖੇ ਅੱਗੇ।